ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ ਨਾ ਪਹੁੰਚਣ ਤੇ ਲੱਖਾਂ ਭਾਰਤੀਆਂ ਦੀ ਚਲੀ ਜਾਵੇਗੀ ਨੌਕਰੀ। ਜੇ ਤੁਸੀਂ ਭਾਰਤ ਵਿੱਚ ਹੋ ਤਾਂ ਕੀ ਤੁਹਾਨੂੰ ਅੱਜ ਹੀ ਜਾਣਾ ਪਵੇਗਾ USA? ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ H-1B visa ਸੰਬੰਧੀ ਇੱਕ ਨਵੇਂ ਆਦੇਸ਼ ਤੇ ਦਸਤਖਤ ਕੀਤੇ ਹਨ। ਨਵੇਂ ਨਿਯਮਾਂ ਅਨੁਸਾਰ H-1B visa ਪ੍ਰਾਪਤ ਕਰਨ ਲਈ 1 ਲੱਖ ਦੀ ਸਾਲਾਨਾ ਫੀਸ ਦੀ ਲੋੜ ਹੋਵੇਗੀ। ਇਸ ਆਦੇਸ਼ ਤੋਂ ਬਾਅਦ ਐਮਾਜ਼ੋਨ ਅਤੇ ਮੀਟਾ ਅਤੇ ਮਾਈਕਰੋਸਾਫਟ ਵਰਗੀਆਂ IT ਕੰਪਨੀਆਂ ਨੇ ਆਪਣੇ ਕਰਮਚਾਰੀਆਂ ਨੂੰ ਈਮੇਲ ਭੇਜ ਕੇ 24 ਘੰਟਿਆਂ ਦੇ ਅੰਦਰ ਅਮਰੀਕਾ ਪਹੁੰਚਣ ਲਈ ਕਿਹਾ ਹੈ। ਇਸ ਨਾਲ ਇਹ ਸਵਾਲ ਉੱਠਦਾ ਹੈ ਕਿ ਅਮਰੀਕਾ ਅਤੇ ਭਾਰਤ ਵਿੱਚ ਕੰਮ ਕਰਨ ਵਾਲੇ ਭਾਰਤੀ ਸਮੇਂ ਸਿਰ ਨਾ ਪਹੁੰਚਣ ਤੇ ਆਪਣੀਆਂ ਨੌਕਰੀਆਂ ਗਵਾ ਦੇਣਗੇ। ਦੂਜਾ ਸਵਾਲ ਹੈ ਕਿ ਭਾਰਤੀਆਂ ਨੂੰ ਅੱਜ ਹੀ ਅਮਰੀਕਾ ਲਈ ਰਵਾਨਾ ਹੋਣਾ ਪਵੇਗਾ? ਕੀ ਭਾਰਤੀਆਂ ਨੂੰ ਅਮਰੀਕਾ ਨਾ ਪਹੁੰਚਣ ਤੇ ਆਪਣੀਆਂ ਨੌਕਰੀਆਂ ਗਵਾ ਦੇਣੀਆਂ ਪੈਣਗੀਆਂ? ਅਮਰੀਕਾ ਨੇ H-1B visa ਨਿਯਮਾਂ ਵਿੱਚ ਸੋਧ ਕੀਤਾ ਹੈ। ਇਸ ਨਿਯਮ ਦੇ ਅਨੁਸਾਰ H-1B ਅਤੇ H-4 visa ਰੱਖਣ ਵਾਲੇ ਵਿਦੇਸ਼ੀ ਕਰਮਚਾਰੀਆਂ ਨੂੰ 21 ਸਤੰਬਰ ਨੂੰ 12 ਵਜੇ ਤੋਂ ਪਹਿਲਾਂ ਅਮਰੀਕਾ ਪਹੁੰਚਣਾ ਚਾਹੀਦਾ ਹੈ। ਉਸ ਮਿਤੀ ਤੋਂ ਬਾਅਦ ਦਾਖਲੇ ਤੋਂ ਇਨਕਾਰ ਕਰ ਦਿੱਤਾ ਜਾਵੇਗਾ। ਪ੍ਰਵੇਸ਼ ਲਈ 1 ਲੱਖ ਦਾ ਭੁਗਤਾਨ ਕਰਨ ਦੀ ਲੋੜ ਹੋਵੇਗੀ। ਭਾਰਤੀਆਂ ਦੀਆਂ ਨੌਕਰੀਆਂ ਉਨ੍ਹਾਂ ਦੀਆਂ ਕੰਪਨੀਆਂ ਦੇ ਰਹਿਮ ਤੇ ਹਨ। ਜੇਕਰ ਭਾਰਤੀ ਕਰਮਚਾਰੀ ਅਮਰੀਕਾ ਨਹੀਂ ਪਹੁੰਚ ਸਕਦੇ ਤਾਂ ਉਨ੍ਹਾਂ ਦੀ ਕੰਪਨੀ ਇਹ ਫੈਸਲਾ ਕਰੇਗੀ ਕਿ ਉਨ੍ਹਾਂ ਨੂੰ 1 ਲੱਖ ਦਾ ਭੁਗਤਾਨ ਕਰਨਾ ਹੈ ਜਾਂ ਨਹੀਂ। ਹਾਲਾਂਕਿ ਬਹੁਤ ਸਾਰੀਆਂ ਕੰਪਨੀਆਂ ਆਪਣੇ ਕਰਮਚਾਰੀਆਂ ਨੂੰ ਘਰੋਂ ਕੰਮ ਕਰਨ ਦਾ ਆਪਸ਼ਨ ਵੀ ਦੇ ਸਕਦੀਆਂ ਹਨ। ਕੀ ਭਾਰਤੀਆਂ ਨੂੰ ਅੱਜ ਹੀ ਅਮਰੀਕਾ ਲਈ ਰਵਾਨਾ ਹੋਣਾ ਪਵੇਗਾ? ਹਾਂ। ਅੱਜ 20 ਸਤੰਬਰ ਹੈ। ਅੱਜ ਹੀ ਭਾਰਤ ਛੱਡ ਕੇ ਉਹ ਕੱਲ੍ਹ ਤੱਕ ਅਮਰੀਕਾ ਪਹੁੰਚ ਸਕਦੇ ਹਨ, ਕਿਉਂਕਿ ਭਾਰਤ ਤੋਂ ਅਮਰੀਕਾ ਦੀ ਯਾਤਰਾ ਕਰਨ ਵਿੱਚ 14 ਤੋਂ 20 ਘੰਟੇ ਲੱਗਦੇ ਹਨ। ਕੰਪਨੀਆਂ ਨੇ ਭਾਰਤ ਅਤੇ ਅਮਰੀਕਾ ਦਫ਼ਤਰਾਂ ਵਿੱਚ ਕੰਮ ਕਰਨ ਵਾਲੇ ਹੋਰ ਦੇਸ਼ਾਂ ਦੇ ਕਰਮਚਾਰੀਆਂ ਨੂੰ 24 ਘੰਟੇ ਦੇ ਅੰਦਰ ਅਮਰੀਕਾ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਦਾ ਮਤਲਬ ਹੈ ਕਿ ਐਮਾਜ਼ਾਨ ਅਤੇ ਮਾਈਕਰੋਸਾਫਟ ਅਤੇ ਮੈਟਾ ਦੇ ਅਮਰੀਕੀ ਦਫ਼ਤਰਾਂ ਵਿੱਚ ਕੰਮ ਕਰਨ ਵਾਲੇ ਭਾਰਤੀ ਕਰਮਚਾਰੀਆਂ ਨੂੰ ਅੱਜ ਹੀ ਅਮਰੀਕਾ ਲਈ ਰਵਾਨਾ ਹੋਣਾ ਪਵੇਗਾ। ਐਮਾਜ਼ਾਨ ਅਤੇ ਮੈਟਾ, ਮਾਈਕਰੋਸਾਫਟ ਨੇ ਆਪਣੇ ਕਰਮਚਾਰੀਆਂ ਨੂੰ ਈਮੇਲ ਭੇਜੇ ਹਨ। ਐਮਾਜ਼ੋਨ ਨੇ H-1B ਅਤੇ H-4 visa ਧਾਰਕਾਂ ਨੂੰ ਅਮਰੀਕਾ ਵਿੱਚ ਰਹਿਣ ਦੀ ਸਲਾਹ ਦਿੱਤੀ ਹੈ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।